ਸਿਵਲ ਹਸਪਤਾਲ 'ਚ ਮਰੀਜ਼ਾਂ ਨੂੰ ਲੈ ਕੇ ਆਉਣ ਵਾਲੀ ਐਡਵਾਂਸ ਲਾਈਫ ਸਪੋਰਟਸ ਐਂਬੂਲੈਂਸ ਖੁਦ ਬਿਮਾਰ ਹੈ, ਜੋ ਕਿ ਧੱਕਾ ਲਾ ਕੇ ਸਟਾਰਟ ਹੁੰਦੀ ਹੈ। ਐਡਵਾਂਸ ਲਾਈਫ ਸਪੋਰਟ ਐਂਬੂਲੈਂਸ ਦਾ ਪ੍ਰਬੰਧ ਕੀਤਾ ਹੈ, ਪਰ ਇਹਨਾਂ ਦਾਅਵਿਆਂ ਦੀ ਫੂਕ ਨਿਕਲਦੀ ਨਜ਼ਰ ਆ ਰਹੀ ਹੈ। ਜ਼ਿਲ੍ਹਾ ਹਸਪਤਾਲ ਵਿੱਚ ਚਲਾਈ ਜਾ ਰਹੀ 108 ਐਂਬੂਲੈਂਸ ਦੇ ਡਰਾਈਵਰ ਜਤਿੰਦਰ ਸਿੰਘ ਨੇ ਦੱਸਿਆ ਕਿ ਇਹ ਐਂਬੂਲੈਂਸ ਉਹਨਾਂ ਲਈ ਸਿਰਦਰਦੀ ਬਣੀ ਹੋਈ ਹੈ।
ਸਾਡੇ ਦੇਸ਼ ਨੂੰ ਆਜ਼ਾਦ ਹੋਏ 76 ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ, ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ। ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ। ਬਸ ਡਾਇਲ ਕਰੋ 1076 ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ, ਤੁਹਾਡੇ ਦੁਆਰ।
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਜਤਿੰਦਰ ਸਿੰਘ, ਡਰਾਈਵਰ ਤੌਰ ਤੇ ਮੈਂ ਡਿਊਟੀ ਕਰਦਾ ਵਾਂ 108 ਐਂਬੂਲੈਂਸ ਤੇ। ਇਹ ਆਪਣੀ ALS ambulance civil hospital Fatehgarh Sahib VIP ਡਿਊਟੀਆਂ ਤੇ ਚੱਲਦੀ ਏ ਤੇ ਇਹਦਾ ਹਾਲ ਤੁਹਾਨੂੰ ਦਿਖਾਉਂਦੇ ਆ ਸਾਰੇ ਦੁਨੀਆਦਾਰੀ ਨੂੰ ਵੀ ਇਹ ਆਪਣੇ ਯੋਗਦਾਨ ਕੀ ਪਾ ਰਹੀ ਏ। ਇਹ ਸਭ ਤੋਂ ਪਹਿਲਾਂ ਜੀ ਲੌਕ ਦੇਖ ਲਓ ਤੁਸੀਂ, ਲੌਕ ਦੀ ਥਾਂ ਤੇ ਕੁੰਡੀ ਲਾਈ ਹੋਈ ਏ ਵੀ ਇਹ ਕੁੰਡੀ ਖੋਲ੍ਹਣੀ ਏ ਤਾਂ ਪੇਸ਼ੈਂਟ ਇਹ ਅੰਦਰ ਜਾਣਾ। ਉਸ ਤੋਂ ਬਾਅਦ ਅੰਦਰੋਂ ਇਹ ਕੁੰਡੀ ਨਹੀਂ ਲੱਗਦੀ ਹੈਗੀ। ਅੰਦਰ ਦੋ ਤਿੰਨ ਵਾਰ ਸਟਾਫ ਨੇ ਅਸੀਂ ਇਹ ਚੇਂਜ ਕਰਵਾ ਚੁੱਕੇ ਹਾਂ, ਠੀਕ ਹੈ। ਇਹ ਅੰਦਰ ਕੁੰਡੀ ਟੁੱਟ ਜਾਂਦੀ ਹੈ। ਪੇਸ਼ੈਂਟ ਅੰਦਰੋਂ ਜੇ ਬਾਈ ਚਾਂਸ ਸਾਡਾ EMT ਨਾਲ ਬੈਠਾ, ਅੰਦਰੋਂ ਕੁੰਡੀ ਨਹੀਂ ਖੋਲ੍ਹ ਸਕਦਾ, ਡਰਾਈਵਰ ਹੀ ਆ ਕੇ ਖੋਲ੍ਹੇਗਾ। ਉਸ ਤੋਂ ਬਾਅਦ ਜਿਹਦੇ ਉੱਤੇ ਪੇਸ਼ੈਂਟ ਪੈਣਾ ਹੈ, ਉਹਦਾ ਹਾਲ ਦੇਖ ਲਓ, ਠੀਕ ਹੈ। ਉਹਦੇ ਬਾਰੇ ਤੁਹਾਨੂੰ ਚਾਨਣਾ ਪਾਈਏ। ਆਹ ਦੇਖ ਲਓ, ਟਾਇਰਾਂ ਦਾ ਹਾਲ ਦੇਖ ਲਓ ਕਿਵੇਂ ਭੱਜੇ ਫਿਰਦੇ ਨੇ। ਆਹ ਇੱਕ ਟਾਇਰ ਤਾਂ ਅਸੀਂ ਸਿਵਲ ਹਸਪੀਟਲ ਚੋਂ ਲੈ ਕੇ ਪਾਇਆ ਹੈ, ਵਿੱਚ ਇਹਦੇ ਕੰਮ ਚਾਲੂ ਕਰਵਾਇਆ ਵੀ ਜਿਹੜਾ ਪੇਸ਼ੈਂਟ ਅਸੀਂ ਸੁਵਿਧਾ ਦੇ ਸਕੀਏ। ਜੇ ਪੇਸ਼ੈਂਟ ਉੱਤੇ ਪਾ ਕੇ ਅਸੀਂ ਰੇੜ੍ਹ ਕੇ ਲੈ ਕੇ ਜਾਂਦੇ ਹਾਂ, ਇਹ ਕਦੇ ਵੀ ਪੇਸ਼ੈਂਟ ਡਿੱਗ ਸਕਦਾ ਇਹਦੇ ਉੱਤੋਂ। ਨੰਬਰ 2 ਤੇ ਹੁਣ ਆਪਾਂ ਅੰਦਰ ਬਾਰੇ ਥੋੜ੍ਹਾ ਜਿਹਾ ਚਾਨਣਾ ਪਾ ਦਈਏ। ਇਹ ਹੈ ਆਪਣਾ ਸਕਸ਼ਨ ਮਸ਼ੀਨ, ਠੀਕ ਹੈ। ਇਹ ਸਕਸ਼ਨ ਮਸ਼ੀਨ ਹੈ, ਇਹਦੇ ਵਿੱਚ ਦੇਖੋ ਵੀ ਕੀ ਹਿਸਾਬ ਕਿਤਾਬ ਹੈ, ਪਾਈਪਾਂ ਟੁੱਟੀਆਂ ਨੇ, ਨੋਟ ਵਰਕ, ਵੀ ਇਹ ਚੱਲਦੀ ਨਹੀਂ ਹੈਗੀ, ਜਦੋਂ ਦੀ ਆਈ ਹੈ ਉਦੋਂ ਦੀ ਹੀ ਨਹੀਂ ਚੱਲਦੀ ਹੈਗੀ। ਇਹ ਆ ਗਿਆ ਆਪਣਾ ਵੈਂਟੀਲੇਟਰ, ਵੈਂਟੀਲੇਟਰ ਦੀ, ਠੀਕ ਹੈ, ਬੈਟਰੀ ਡਾਊਨ ਹੈ, ਬਿਲਕੁਲ ਡਾਊਨ ਹੈ ਬੈਟਰੀ। ਤਿੰਨ ਚਾਰ ਵਾਰ ਉੱਚ ਅਧਿਕਾਰੀਆਂ ਨੂੰ ਆਪਾਂ ਐਪਲੀਕੇਸ਼ਨ ਵੀ ਦੇ ਚੁੱਕੇ ਹਾਂ, ਐਸਐਮਓ ਸਰ ਤੋਂ ਵੀ ਆਪਾਂ ਮੇਲ ਕਰਾ ਚੁੱਕੇ ਹਾਂ, ਪਰ ਕੋਈ ਨਹੀਂ ਸੁਣਦਾ ਇਹਦੇ ਬਾਰੇ। ਇਹ ਵੈਂਟੀਲੇਟਰ ਹੈ ਵੀ ਪੇਸ਼ੈਂਟ ਸੀਰੀਅਸ ਹੈ, ਉਹਨੂੰ ਇੱਕ ਆਕਸੀਜਨ ਵੀ ਬਹੁਤ ਜ਼ਿਆਦਾ ਵਧੀਆ ਤਰੀਕੇ ਨਾਲ ਦਿੱਤੀ ਜਾ ਸਕਦੀ ਹੈ। ਜਿਹੜਾ ਪੇਸ਼ੈਂਟ ਬਹੁਤ ਜ਼ਿਆਦਾ ਸੀਰੀਅਸ ਵਿੱਚ ਵੀ ਬੰਦਾ ਥੋੜੇ ਸਾਹਾਂ ਤੇ ਆ, ਉਹ ਵੀ ਅਗਲੇ ਹਸਪੀਟਲ ਰੈਫਰ ਕੀਤਾ ਪਹੁੰਚਾ ਸਕਦੇ ਆ। ਇਹ ਆਪਣਾ ਆ ਗਿਆ ਮੋਨੀਟਰ, ਇਹਦੇ ਵਿੱਚ ਆ ਮਾੜਾ ਜਿਹਾ ਸੁੱਚਾ ਦਿਖਾਓ, ਸਾਰਾ ਕੁਝ ਵਿੱਚ ਵੜਿਆ ਹੈ, ਠੀਕ ਹੈ, ਕੋਈ ਇਹ ਚੱਲਦਾ ਨਹੀਂ ਹੈਗਾ, ਇਹਦਾ ਕੋਈ ਵੀ ਕੁਛ ਵੀ ਇਹਦੇ ਵਿੱਚ ਆਪਾਂ ਨਾ ਆਪਾਂ ਬੀਪੀ ਚੈੱਕ ਕਰ ਸਕਦੇ ਆ, ਨਾ ਇਹਦੇ ਵਿੱਚ ਪਲਸ ਚੈੱਕ ਕਰ ਸਕਦੇ ਆ। ਆਹ ਸਾਰਾ ਕੁਝ ਸੁਵਿਧਾ ਹੈਗੀ ਹੈ, ਪਰ ਇਹ ਚੱਲਣ ਵਿੱਚ ਨੋਟ ਵਰਕ ਹੈ। ਉਸ ਤੋਂ ਬਾਅਦ ਆ ਗਿਆ ਆਹ ਮਸ਼ੀਨ ਹੈ ਜੀ, ਫੈਬਰੀਕੇਟਰ ਦੀ, ਠੀਕ ਹੈ ਜੀ। ਇਹਦੇ ਵਿੱਚ ਕੀ ਹੈ, ਇਹ ਮਸ਼ੀਨ ਵਿੱਚ ਆਪਾਂ ਜੇ ਕੋਈ ਹਾਰਟ ਦਾ ਪੇਸ਼ੈਂਟ ਹੈ, ਲਾਸਟ ਸਾਹਾਂ ਤੇ ਆ, ਇਹ ਮਸ਼ੀਨ ਦੁਆਰਾ ਆਪਾਂ, ਦੇਖੋ ਕਿੰਨੀ ਸੋਹਣੀ ਨਵੀਂ ਮਸ਼ੀਨ ਹੈ, ਇਹ ਮਸ਼ੀਨ ਦੁਆਰਾ ਆਪਾਂ ਕਿਸੇ ਦੀ ਜਾਨ ਬਚਾ ਸਕਦੇ ਹਾਂ। ਪਰ ਇਹ ਵੀ ਬੈਟਰੀ ਵੱਲੋਂ ਬਿਲਕੁਲ ਖਸਤਾ ਹਾਲਤ ਵਿੱਚ ਵਿਚਾਰੀ ਪਈ ਹੈ, ਨਾ ਕੋਈ ਸਟਾਰਟ ਹੁੰਦੀ ਹੈ, ਕੁਛ ਨਹੀਂ ਹੁੰਦੀ ਹੈਗੀ, ਬਿਲਕੁਲ ਬੰਦ। ਜੇ ਔਨ ਕਰਦੇ ਆ, ਕੋਈ ਬੱਤੀ ਤੱਕ ਨਹੀਂ ਜਗਦੀ, ਠੀਕ ਹੈ ਜੀ। ਇਹ ਮਸ਼ੀਨ ਦਾ ਕੀ ਹੈ ਫਾਇਦਾ? ਇਹਦੇ ਵਿੱਚ ਬਿਲਕੁਲ ਆਖਰੀ ਸਾਹਾਂ ਵਿੱਚ ਆਪਾਂ ਬੰਦੇ ਨੂੰ ਬਚਾ ਸਕਦੇ ਆ, ਉਹਨੂੰ ਨਕਲੀ ਸਾਹ ਦੇ ਸਕਦੇ ਆ ਇਹਦੇ ਨਾਲ। ਇਹ 25-30 ਹਜ਼ਾਰ ਰੁਪਈਆ ਲਾ ਕੇ ਕੰਪਨੀ ਨੇ ਜਾਂ ਸਰਕਾਰ ਨੇ ਜਿਹਨੇ ਵੀ ਦਿੱਤੀ ਏ, ਠੀਕ ਹੈ, ਇੱਕ ਨਗ ਪੂਰਾ ਕੀਤਾ, ਇਹਦੇ ਵਿੱਚ ਹੋਰ ਕੁਝ ਨਹੀਂ ਹੈਗਾ। ਉਸ ਤੋਂ ਬਾਅਦ ਆ ਗਿਆ ਲੈਂਜੋਸਕੋਪ, ਠੀਕ ਹੈ ਜੀ। ਇਹਦੇ ਵਿੱਚ ਲੈਂਜੋਸਕੋਪ ਵਿੱਚ ਕੀ ਏ, ਆਪਾਂ ਕੋਈ ਬਨੋਟੀ ਸਾਹ ਦੀ ਨਾਲੀ ਪਾਣੀ ਏ, ਠੀਕ ਹੈ ਜੀ। ਆਹ ਦੇਖ ਲਓ, ਇਹਦੇ ਵਿੱਚ ਆਪਾਂ ਬਨੋਟੀ ਐਵੇਂ ਇੱਥੋਂ ਜਗਦੀ ਹੈ ਸਰ, ਇੱਥੋਂ ਅੰਦਰ ਆਪਾਂ ਪਾ ਕੇ ਨਾਲੀ ਪਾ ਸਕਦੇ ਹਾਂ, ਠੀਕ ਹੈ। ਇਹਦੇ ਵਿੱਚ ਜੀ ਸੈੱਲਾਂ ਵਾਸਤੇ ਉਹਨਾਂ ਕੋਲ ਪੈਸੇ ਨਹੀਂ ਕੰਪਨੀ ਕੋਲ, ਸਾਡੀ ZHL company. ਲਓ, ਆਹ ਦੇਖ ਲਓ ਜੀ, ਆਹ ਹਰ ਮਹੀਨੇ ਸਾਡਾ ਸੀਐਲ ਜਸਵਿੰਦਰ ਸਿੰਘ ਕਰਕੇ ਜਾਂਦੇ ਨੇ ਆਡਿਟ ਗੱਡੀ। ਆਹ ਦੇਖ ਲਓ, ਮਾੜਾ ਸੈੱਲਾਂ ਦਾ ਹਾਲ ਦਿਖਾ ਦਿਓ ਵੀ ਇਹਨੇ ਵਰਕ ਕੀ ਕਰਨਾ ਹੈ, ਠੀਕ ਹੈ ਜੀ। ਆਹ ਮੈਨੂੰ ਲੱਗਦਾ 12-13 ਹਜ਼ਾਰ, 15 ਹਜ਼ਾਰ ਦਾ ਪੁਰਜਾ ਖਰਾਬ। ਲਓ ਜੀ, ਅੱਗੇ ਹੋਰ ਦਿਖਾ ਦਿੰਦੇ ਆ ਤੁਹਾਨੂੰ। ਇਹ ਆ ਸ਼ੂਗਰ ਚੈੱਕ ਕਰਨ ਵਾਲੀ ਮਸ਼ੀਨ। ਇਹ ਸ਼ੂਗਰ ਚੈੱਕ ਕਰਨ ਵਾਲੀ ਮਸ਼ੀਨ ਹੈ, ਇਹਦੇ ਵਿੱਚ ਸਟ੍ਰਿਪਾਂ ਨਹੀਂ ਜੀ ਹੈਗੀਆਂ, ਠੀਕ ਹੈ। ਆ ਲਓ ਜੀ, ਸਟ੍ਰਿਪਾਂ ਨਹੀਂ ਹੈਗੀਆਂ, ਇਕੱਲੀ ਮਸ਼ੀਨ ਦਿੱਤੀ ਹੈ, ਸਟ੍ਰਿਪਾਂ ਜਦੋਂ ਦੀਆਂ ਖਤਮ ਹੋਈਆਂ ਨੇ, ਸਟ੍ਰਿਪਾਂ ਨਹੀਂ ਜੀ ਵਾਪਸ ਆਈਆਂ ਹੈਗੀਆਂ। ਉਸ ਤੋਂ ਬਾਅਦ ਇਹ ਤੁਸੀਂ ਸਾਰਾ ਹਾਲ ਚਾਲ ਜਾਣ ਲਿਆ ਹੈ, ਠੀਕ ਹੈ। ਹੁਣ ਕੰਪਨੀ ਦਾ ਇਹ ਹਾਲ ਦੇਖ ਲਓ, 1,45,000 ਰੁਪਈਆ ਇੱਕ ਗੱਡੀ ਦਾ ਹਰ ਮਹੀਨੇ ਦਾ ਲੈ ਰਹੀ ਹੈ।
ਇਹਨਾਂ ਤੇ ਪੈਸੇ ਕੀ ਲਾਣੇ ਨੇ ਜਿਹੜੇ ਹਜ਼ਾਰਾਂ 'ਚ ਲੱਗਣਾ, ਜਿਹੜੇ 20 ਰੁਪਏ, 10 ਰੁਪਏ ਲਾਈਟਾਂ ਤੇ ਲੱਗਣਾ। ਇਹ ਟੇਪਾਂ ਲਾ ਕੇ ਅਸੀਂ ਗੱਡੀ ਚਲਾ ਰਹੇ ਹਾਂ, ਲਾਈਟਾਂ ਜਗਾ ਰਹੇ ਹਾਂ ਟੇਪਾਂ ਲਾ ਕੇ। ਆ ਦੇਖ ਲਓ, ਟੇਪਾਂ ਲੱਗੀਆਂ ਨੇ, ਠੀਕ ਹੈ। ਇਹਦੇ ਵਿੱਚ ਬਿਲਕੁਲ ਵੀ ਪੇਸ਼ੈਂਟ ਸਟੇਬਲ ਨਹੀਂ ਹੈਗਾ। ਜੇ ਕਿਸੇ ਨੇ ਜਾਣਾ ਹੈ ਤਾਂ ਹੱਥ ਜੋੜ ਕੇ ਬੇਨਤੀ ਹੈ, ਇਹ ਐਂਬੂਲੈਂਸ ਦਾ ਸਹਾਰਾ ਸਿਰਫ ਮਾੜੇ ਮੋਟੇ ਮਰੀਜ਼ਾਂ ਵਾਸਤੇ ਵੀ ਮਰੀਜ਼ ਲੈਣ। ਜੇ ਆਪਾਂ ਕਹਿ ਦਈਏ ਕੋਈ ਸੀਰੀਅਸ ਪੇਸ਼ੈਂਟ ਆਪਾਂ ਲੈ ਕੇ ਜਾਣਾ ਹੈ ਤੇ ਇਹਦੇ ਵਿੱਚ ਕੁਝ ਮਿਲ ਜੇਗਾ ਆਪਾਂ ਨੂੰ? ਇਹਦੇ ਵਿੱਚ ਕੁਝ ਨਹੀਂ ਮਿਲਣਾ। ਸਾਡੀ ਕੰਪਨੀ ਵੱਲੋਂ ਬਿਲਕੁਲ ਹੱਥ ਖੜੇ ਨੇ, ਅਸੀਂ ਪੈਸਾ ਨਹੀਂ ਲਾ ਸਕਦੇ, ਠੀਕ ਹੈ ਜੀ। ਉਸ ਤੋਂ ਬਾਅਦ ਅੱਗੇ ਸੁਣਨ ਵਾਲੀ ਗੱਲ ਸਭ ਤੋਂ ਮੇਨ ਵੀ ਜਿਹੜਾ ਪੇਸ਼ੈਂਟ ਨੇ ਆ ਕੇ, ਠੀਕ ਹੈ, ਇੱਥੋਂ ਆਪਾਂ ਲੈ ਗਏ, ਉੱਥੇ ਜਾ ਕੇ ਉਤਾਰਨਾ ਪੇਸ਼ੈਂਟ, ਉਹ ਕੁੰਡੀ ਲੱਗੀ ਹੈ, EMT ਸਾਡਾ ਅੰਦਰ ਬੈਠਾ ਹੈ, ਕੁੰਡੀ ਖੋਲਣੀ ਕਿਹਨੇ ਆ? ਸਾਡੇ ਡਰਾਈਵਰ ਨੇ। ਉਹ ਡਰਾਈਵਰ ਕਿਵੇਂ ਖੋਲੇਗਾ? ਆਜੋ ਤੁਹਾਨੂੰ ਇਹ ਵੀ ਦੱਸ ਦਿੰਦੇ ਆ। ਡਰਾਈਵਰ ਖੋਲੇਗਾ ਜੀ। ਆਹ ਦੇਖ ਲਓ ਕੁੰਡੀ ਦਾ ਹਾਲ। ਪਹਿਲਾਂ ਡਰਾਈਵਰ ਚੜ੍ਹਦਾ ਉਧਰੋਂ EMT seat ਵੱਲੋਂ, ਕੰਡਕਟਰ ਸੀਟ ਵੱਲੋਂ, ਠੀਕ ਹੈ। ਫਿਰ ਅੰਦਰਲੀ ਸਾਈਡ ਵੀ ਇਹ ਕੁੰਡੀ ਹੈ ਜਿਹੜੀ, ਇਹ ਖੁੱਲਦੀ ਨਹੀਂ ਜੀ। ਅੰਦਰਲੀ ਸਾਈਡ ਦੀ ਕੁੰਡੀ ਬਿਲਕੁਲ ਨਹੀਂ ਖੁੱਲਦੀ, ਠੀਕ ਹੈ। ਮਾੜਾ ਜਿਹਾ ਚਾਨਣਾ ਮਾਰੋ ਉੱਧਰ ਥੋੜਾ ਜਿਹਾ ਉੱਪਰ ਦੀ ਲਿਆ ਕੇ, ਟਾਕੀ ਖੋਲ ਕੇ।
VIP ਨਾਲ ਚੱਲਦੀ ਹੈ ਇਹ ਗੱਡੀ ਨਾਲ।
ਲਓ ਜੀ, ਆਹ ਦੇਖ ਲਓ, ਇਹ ਸਾਡਾ ਜਿਹੜਾ ਡਰਾਈਵਰ ਏ, ਉਹ ਵਿਚਾਰਾ ਇੱਧਰੋਂ ਚੜ੍ਹਦਾ ਏ EMT seat ਵੱਲੋਂ, EMT seat ਵੱਲੋਂ ਉਤਰਦਾ ਏ। ਆਹ ਲੋਕ ਜੇ ਕੋਈ ਕਹੇ ਵੀ ਹਾਂ ਵੀ ਆਹ ਲੋਕ ਕੁਛ ਕੀਤਾ ਹੈ, ਕੁਛ ਨਹੀਂ। ਇਹ ਟਾਕੀ ਬਿਲਕੁਲ ਉਹਨਾਂ ਨੇ ਪੱਕੀ ਫਿਕਸ ਕਰਤੀ ਏ ਵੀ ਡਰਾਈਵਰ ਉੱਧਰੋਂ ਹੀ ਚੜ੍ਹੇ, ਉੱਧਰੋਂ ਹੀ ਉਤਰੇ, ਠੀਕ ਹੈ ਜੀ। ਹੁਣ ਤੁਸੀਂ ਆਪ ਆਪਣਾ CM ਸਾਹਿਬ ਨੂੰ ਵੀ ਬੇਨਤੀ ਹੈ, ਤੁਸੀਂ ਆਪਣੇ ਨਾਲ ਇਹ ਗੱਡੀ VIP ਡਿਊਟੀਆਂ ਤੇ ਚਲਾਉਂਦੇ ਹੋ, ਆਪਣੇ ਇੱਕ ਮਹੀਨੇ ਦੇ ਵਿੱਚ 2000 ਪਲੱਸ VIP ਡਿਊਟੀਆਂ ਤੇ ਚੱਲਦੀ ਹੈ, ਕਿਸੇ ਨਾ ਕਿਸੇ ਮੰਤਰੀ ਨਾਲ, CM ਸਾਹਿਬ ਨਾਲ, ਠੀਕ ਹੈ, ਹੋਰ ਜਿਹੜੇ VIP ਆਉਂਦੇ ਨੇ ਉਹਨਾਂ ਨਾਲ ਇਹ ਗੱਡੀ ਹਰ ਡਿਊਟੀ ਦੇ ਵਿੱਚ ਮੌਜੂਦ ਹੁੰਦੀ ਹੈ। ਤੁਸੀਂ ਦੇਖ ਵੀ ਸਕਦੇ ਹੋ, ਕਦੀ ਵੀ VIP duty ਲੱਗੇਗੀ, ALS ambulance Fatehgarh Sahib PB 65 BA 0579 number ਗੱਡੀ ਚੱਲਦੀ ਹੈ ਤੇ ਉਹਦਾ ਹਾਲ ਤੁਸੀਂ ਆਪ ਦੇਖ ਰਹੇ ਹੋ ਹੁਣ। ਧੰਨਵਾਦ। CM ਸਾਹਿਬ ਨੂੰ ਇਹ ਮੇਰੀ ਰਿਕੁਐਸਟ ਹੈ ਹੱਥ ਜੋੜ ਕੇ ਵੀ ਤੁਸੀਂ ਕੰਪਨੀ ਦੀ ਇਨਕੁਆਇਰੀ ਕਰਾਓ, ਦੇਖੋ 1,45,000 ਰੁਪਏ ਜਿਹੜਾ ਦਿੰਦੇ ਹੋ ਉਹ ਕਿੱਥੇ ਲਾਉਂਦੇ ਨੇ, ਕਿੱਥੇ ਨਹੀਂ ਲਾਉਂਦੇ। ਹਜੇ ਤਾਂ ਤੇਲ ਇਹਦੇ ਵਿੱਚ ਇੱਕ ਹਸਪੀਟਲ, ਸਿਵਲ ਹਸਪੀਟਲ SMO sir ਵੱਲੋਂ ਪਵਾਇਆ ਜਾਂਦਾ ਹੈ। ਜੇ ਇਹਦੇ ਵਿੱਚ ਤੇਲ ਵੀ ਉਹ ਪਵਾਉਂਦੇ ਹੁੰਦੇ ਤਾਂ ਇਹ ਹਾਲ ਹੋਰ ਥੋੜਾ ਜਿਹਾ ਉੱਪਰ ਚਲੇ ਜਾਣਾ ਸੀ। ਜਿਹੜੇ 500, 1000, 2000 ਰੁਪਈਆ ਜਿਹੜਾ ਵਾਧੂ ਦਾ ਹੈ, ਉਹ ਬੇਕਾਰ ਉਹਨਾਂ ਦਾ ਜਾਣਾ ਸੀ ਜੀ, ਹੈਨਾ। ਉਹਨਾਂ ਨੂੰ ਤੇਲ ਆਪਣੇ ਪੱਲਿਓਂ ਪਵਾਉਣਾ ਪੈਣਾ ਸੀ। ਆਹ ਹਾਲਾਤ ਨੇ। ਆਹ ਇਹਨਾਂ ਨੇ ਆਪ ਲਾਈਟਾਂ ਲਵਾਈਆਂ ਸੀ, ਠੀਕ ਹੈ ਜੀ। ਇਹ ਕੰਪਨੀ ਲਾਈਟ ਲਵਾਈ ਏ, ਇਹ ਲਾਈਟਾਂ ਵੀ ਟੁੱਟ ਗਈਆਂ ਜੀ। ਆਹ ਲਾਈਟ ਦੇਖ ਲਓ। ਹੋਰ ਚੀਜ਼ ਇੱਕ ਸਾਹਮਣੇ ਲਿਆਉਣ ਵਾਲੀ ਏ, ਆਹ ਦੇਖ ਲਓ, ਆਪਾਂ ਕਹਿੰਦੇ ਆ ਜੀ ਨਵੀਆਂ ਐਂਬੂਲੈਂਸਾਂ ਦਿੱਤੀਆਂ ਨੇ। ਆਹ ਦੇਖੋ, ਨਵੀਆਂ ਐਂਬੂਲੈਂਸਾਂ ਦੇ ਕਦੀ ਆਹ ਹਾਲ ਦੇਖੇ ਨੇ? ਆਹ ਤਰੇੜਾਂ ਪਈਆਂ ਦੇਖੇ ਨੇ ਕਿ ਨਵੀਆਂ ਐਂਬੂਲੈਂਸਾਂ ਦੇ? ਆਹ 20 ਮਾਡਲ ਐਂਬੂਲੈਂਸ ਹੈ ਸਰ, ਦੇਖ ਲਓ ਜੀ। ਹੁਣ ਆਪ ਹੀ ਹਿਸਾਬ ਲਾ ਲਓ ਵੀ ਕੀ ਬਣਦਾ ਹੈ, ਕੀ ਕਰ ਰਹੀ ਹੈ ਕੰਪਨੀ ਤੇ ਕੀ ਕਰ ਰਹੀ ਹੈ ਸਰਕਾਰ। ਸੀਐਮ ਸਾਹਿਬ ਨੂੰ ਦੁਬਾਰੇ ਫਿਰ ਬੇਨਤੀ ਹੈ ਵੀ ਇਹਨਾਂ ਵੱਲ ਧਿਆਨ ਦਿੱਤਾ ਜਾਵੇ। ਇਹਨਾਂ ਜੋ ਵੀ ਕਾਰਵਾਈ ਹੈ, ਜਲਦ ਤੋਂ ਜਲਦ ਕਾਰਵਾਈ ਕਰਕੇ ਹਰ ਪਾਸੇ ਬਲੈਕ ਲਿਸਟ ਹੋਈ ਕੰਪਨੀ ਨੂੰ ਦੁਬਾਰਾ ਇੱਧਰੋਂ ਪੰਜਾਬ ਵਿੱਚੋਂ ਵੀ ਬਲੈਕ ਲਿਸਟ ਕਰਕੇ ਇਹਨੂੰ ਬਾਹਰ ਕੱਢਿਆ ਜਾਵੇ। ਧੰਨਵਾਦ।